ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਮੈਂ ਉਹ 69 ਡੇ ਪਹਿਲੇ ਦਿੱਤਾ ਸੀ ਕਿ ਜਿੱਦਾਂ ਹਿਮਾਚਲ ਦੇ ਇਲੈਕਸ਼ਨ ਵਿਧਾਨ ਸਭਾ ਦੇ ਨਾਲ ਹੋਏ ਆ, ਉਦਾਂ ਹੀ ਲੋਕ ਸਭਾ ਦੇ ਇਲੈਕਸ਼ਨ ਨਾਲ ਹੋਣ ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹਦਾ ਜਿਹੜਾ ਬੋਝ ਆ ਘਟੇ। ਪਰ ਸਪੀਕਰ ਸਾਹਿਬ ਵੱਲੋਂ ਜਿਹੜਾ ਮੇਰਾ ਅਸਤੀਫਾ ਹੈ ਉਹ ਨਹੀਂ ਮਨਜ਼ੂਰ ਕੀਤਾ ਇਲੈਕਸ਼ਨ ਦੇ ਵਿੱਚ। ਅੱਜ ਫਸਟ ਵਰਕਿੰਗ ਡੇ ਹੈ, ਅੱਜ ਫਸਟ ਵਰਕਿੰਗ ਡੇ ਇਲੈਕਸ਼ਨ ਤੋਂ ਬਾਅਦ, ਤੇ ਮੈਨੂੰ ਅੱਜ ਬੁਲਾਇਆ ਗਿਆ। ਇਸ ਕਰਕੇ ਲੋਕਤੰਤਰ ਦੇ ਵਿੱਚ ਇਹ ਆਪਣੀ ਚਲਾ ਸਕਦੇ ਆ, ਡੈਮੋਕ੍ਰੇਸੀ ਦੇ ਵਿੱਚ ਹੈ। ਤੇ ਮੈਨੂੰ ਵੀ, ਕਿਉਂਕਿ ਮੈਨੂੰ ਜਿਹੜੀ ਵੋਟਾਂ ਮੇਰੇ ਲੋਕਾਂ ਨੇ ਪਾਈਆਂ ਸੀ, ਜਿਹੜੇ ਲੋਕ ਮੇਰੇ ਹਲਕੇ ਜਲੰਧਰ ਦੇ ਜਿਹੜੇ, ਉਹ ਕਹਿੰਦੇ ਸੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤੈਨੂੰ ਵੋਟ ਪਾਈ ਸੀ। ਇਸ ਕਰਕੇ ਮੈਂ ਉਹਨਾਂ ਦੇ ਲਈ, ਜਲੰਧਰ ਦੀ ਤਰੱਕੀ ਦੇ ਲਈ ਜਿਹੜਾ ਅਸਤੀਫਾ ਹੈ ਉਹ ਮੈਂ ਵਾਪਸ ਲੈ ਲਿਆ।
ਨਹੀਂ, ਸ਼ੀਤਲ ਨੇ ਆਪਣੀ ਜਿਹੜੀ Facebook ਜਿਹੜੀ ਕਵਰ ਹੈਗਾ, ਕਵਰ ਤੋਂ ਫੋਟੋ ਮਿਟਾ ਦਿੱਤੀਆਂ ਆਪਣੀ ਮਰਜ਼ੀ ਨਾਲ, ਇਹ ਸਾਰਾ ਕੁਝ ਕਰਕੇ
ਜੇ bjp ਦਾ ਸਾਰਾ ਤੁਸੀਂ ਹਟਾਤੀਆਂ ਫੋਟੋਆਂ ਹਟਾਤੀਆਂ bjp ਨੂੰ ਲੈ ਕੇ ਕਿ ਮੋਦੀ ਦਾ ਪਰਿਵਾਰ ਉਹ ਹਟਾਤਾ ਹੈ ਸਾਰਾ।
ਇਹ ਸਿਰਫ ਤੇ ਸਿਰਫ ਅੱਜ ਦੀ ਡੇਟ ਦੇ ਉੱਤੇ ਮੈਂ ਸਿਰਫ ਅਸਤੀਫੇ ਤੇ ਹੀ ਬੋਲਾਂਗਾ, ਮੇਰਾ ਕੋਈ ਹੋਰ ਕੋਈ ਕਮੈਂਟ ਨਹੀਂ ਹੈ।
ਲੋਕ।
ਇਹ ਇਸ ਕਰਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਿਕ ਅਗਰ ਇਹ ਲੋਕ ਮੇਰੇ ਨਾਲ ਕੋਈ ਗਲਤ ਕਰਨਗੇ, ਉਹਦਾ ਜਵਾਬ ਮੈਂ ਹਾਈ ਕੋਰਟ 'ਚ ਜਾਵਾਂਗਾ, ਸੁਪਰੀਮ ਕੋਰਟ 'ਚ ਜਾਵਾਂਗਾ।
ਸਰ, ਤੁਸੀਂ ਇਸ ਵੇਲੇ bjp 'ਚ ਹੋ ਜਾਂ ਨਹੀਂ ਹੋ?
ਮੈਂ ਸਿਰਫ ਤੇ ਅਸਤੀਫੇ ਨੂੰ ਜਿਹੜੀ ਵਾਪਸ ਲੈਣ ਦੇ ਲਈ ਆਇਆ,
ਚਲੋ
ਅਸਤੀਫੇ ਦੀ ਗੱਲ ਕਰੀਏ।
ਕੋਈ ਪਾਰਟੀ ਵਾਈਜ਼ ਤੇ ਗੱਲ ਕਰਨ ਨਹੀਂ ਆਇਆ।
ਅਸਤੀਫੇ ਨੂੰ ਲੈ ਕੇ ਇਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਵਾਪਸ ਲੈ ਲਿਆ।
ਅਸਤੀਫਾ ਦਿੱਤਾ ਸੀ, ਇਸ ਕਰਕੇ ਦਿੱਤਾ ਸੀ ਜਿਹੜਾ ਇਲੈਕਸ਼ਨ ਹੈ ਮੇਰੇ ਉਹ ਲੋਕ ਸਭਾ ਦੇ ਇਲੈਕਸ਼ਨ ਨਾਲ ਕਰਾਏ ਜਾਣ। ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਕੱਲ ਜਿਹੜੀ 1 ਤਰੀਕ ਨੂੰ ਨਾਲ ਲੋਕ ਸਭਾ ਦੀ VOTING ਹੋਈ ਹੈ, ਨਾਲ ਹੀ ਵਿਧਾਨ ਸਭਾ ਦੀ VOTING ਹੋਈ ਹੈ। ਇਹਨਾਂ ਨੇ ਮੇਰਾ ਜਿਹੜਾ ਅਸਤੀਫਾ ਹੈ 69 ਡੇ ਤੱਕ ਮੈਨੂੰ ਕੋਈ ਪੁੱਛਿਆ ਨਹੀਂ। ਮੈਨੂੰ ਕੁਛ ਅੱਜ ਤੋਂ 7-8 ਦਿਨ ਪਹਿਲੇ ਇੱਕ ਨੋਟਿਸ ਮੇਰੇ ਘਰ ਪਹੁੰਚਦਾ, ਉਸ ਨੋਟਿਸ ਦੇ ਵਿੱਚ ਲਿਖਿਆ ਕਿ 3 ਤਰੀਕ ਸਵੇਰੇ 11 ਵਜੇ ਸਪੀਕਰ ਸਾਹਿਬ ਦੇ ਕੋਲ ਪੇਸ਼ ਕੀਤਾ ਜਾਵੇ। ਤੇ ਇਸ ਕਰਕੇ ਮੈਂ ਜਾ ਰਿਹਾ, ਜੇ ਸਪੀਕਰ ਸਾਹਿਬ ਨਹੀਂ ਹੈ ਮੈਂ ਆਪਣੀ ਹਾਜ਼ਰੀ ਲਗਾਵਾਂਗਾ। ਔਰ ਤੋਂ ਇਲਾਵਾ ਜੇ ਇਦਾਂ ਮੈਨੂੰ ਕੋਈ ਖਰਾਬ ਕਰੇਗਾ ਤੇ ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਵੀ ਜਾਵਾਂਗਾ।